ਪਉੜੀ। ਸੇਵ ਕੀਤੀ ਸੰਤੋਖੀਈ ਜਿਨ੍ਹੀ ਸਚੋ ਸਚੁ ਧਿਆਇਆ।
ਸੇਵ ਕੀਤੀ ਸੰਤੋਖੀਈ,
ਸੰਤੋਖੀਈ,
ਜਿਹੜੇ ਸੰਤੋਖੀ ਨੇ ਨਾ, ਸੰਤੋਖੀ ਉਹੀ ਇਹ ਸੇਵਾ ਕਰ ਸਕਦੇ ਨੇ।
ਜਿਨੀ ਸੱਚੋਂ ਸੱਚ ਧਿਆਇਆ।
ਕਿਹੜੀ ਸੇਵਾ? ਉਹੀ ਗੁਰਬਾਣੀ ਅਨੁਸਾਰ ਚੱਲ ਸਕਦੇ ਨੇ, ਉਹੀ ਭਾਣੇ 'ਚ ਰਹਿ ਸਕਦੇ ਨੇ, ਉਹੀ ਗੁਰ ਕਾ ਸ਼ਬਦ ਕਮਾ ਸਕਦੇ ਨੇ। ਗੁਰ ਕਾ ਸ਼ਬਦ ਕਮਾਉਣਾ ਸੇਵਾ ਹੈ। ਗੁਰ ਸੇਵਾ, ਗੁਰ ਸ਼ਬਦ ਵਿਚਾਰ, ਗੁਰ ਕਾ ਸ਼ਬਦ ਉਪਦੇਸ਼ ਹੈ, ਇਹਦੀ ਵਿਚਾਰ ਕਰਨੀ ਗੁਰ ਕੀ ਸੇਵਾ ਇਹਦੇ ਵਿੱਚ ਹੀ ਹੈ।
ਗੁਰ ਕਾ ਖਾਲਸਾ ਭਾਖੜਾ।
ਭਾਣੇ ਚੱਲਣਾ ਗੁਰ ਕੀ ਸੇਵਾ ਹੈ। ਜੇ ਵਿਚਾਰਾਂਗੇ ਨਹੀਂ ਸ਼ਬਦ ਭਾਣੇ 'ਚ ਵਿੱਚ, ਭਾਣੇ ਚੱਲਣ ਨੂੰ ਬਾਣੀ ਕਹਿੰਦੀ ਹੈ ਨਾ, ਜੇ ਵਿਚਾਰਾਂਗੇ ਚੱਲਾਂਗੇ। ਸੇਵ ਕੀਤੀ ਸੰਤੋਖੀਈ, ਪਹਿਲਾਂ ਸੰਤੋਖੀ ਹੋਊਗਾ ਤਾਂ ਇੱਧਰ ਲੱਗ ਸਕਦਾ, ਸੰਤੋਖ ਤੋਂ ਪਹਿਲਾਂ ਨਹੀਂ ਲੱਗ ਸਕਦਾ ਕੋਈ। ਮਾਇਆ ਤਾਂ ਸੰਤੋਖ ਹੈ, ਜੋ ਦੇਵੇ ਸੋ ਖਾਈ, ਜੋ ਤੂੰ ਦੇ ਭੁੱਖਾ ਰੱਖ ਚਾਹੇ ਰੱਜਿਆ ਰੱਖ, ਕੋਈ ਫਰਕ ਨਹੀਂ ਪੈਂਦਾ, ਇਹਦੇ ਨਾਲ ਕੋਈ ਨਹੀਂ ਫਰਕ ਪੈਂਦਾ। ਇਹ ਸੰਤੋਖੀ ਇੱਧਰੋਂ ਸੰਤੋਖੀ ਹੋ ਜਾਵੇ। 100 ਪੂਲਾ ਵੱਢਿਆ ਗਿਆ ਤਾਂ ਵੀ ਕੋਈ ਗੱਲ ਨਹੀਂ, 100 ਪੂਲਾ ਫੁੱਕ ਗਿਆ ਤਾਂ ਵੀ ਕੋਈ ਗੱਲ ਨਹੀਂ, ਘਟ ਗਿਆ ਤਾਂ ਵੀ ਤੇਰਾ, ਵਧ ਗਿਆ ਤਾਂ ਵੀ ਤੇਰਾ। ਅਸੀਂ ਤਾਂ ਜਿੰਨਾ ਚਿਰ ਵਰਤਣਾ ਓਨਾ ਚਿਰ ਸਾਡਾ ਤਾਂ ਫਿਰ ਵੀ ਨਹੀਂ, ਅਸੀਂ ਸਾਡਾ ਹੀ ਹੁੰਦਾ, ਸਾਡਾ ਨਾ ਕਹਾਂਗੇ ਤੇ ਫਿਰ ਚਾਹੇ ਪਹਿਰੇਦਾਰੇ ਹੋਈਏ, ਕਿਹੜੇ ਵੇਲੇ ਸਾਡਾ ਨਹੀਂ ਰਹਿਣਾ ਇਹ ਵੀ ਨਹੀਂ ਸਾਨੂੰ ਪਤਾ। ਖਿਨਵੇਂ ਭਈ ਪਰਾਈ ਹੈ, ਜਿਹੜੀ ਚੀਜ਼ ਖਿਨਵੇਂ ਭਈ ਪਰਾਈ ਹੈ ਉਹਦੇ 'ਚ ਪ੍ਰਾਣੀ ਕਿਆ ਤੇਰਾ ਕਿਆ ਮੇਰਾ, ਜੈਸੇ ਤਰਵਰ ਪੰਖ ਵਸਿਆ। ਟਾਹਣੀ ਵਾਸਤੇ ਲੜਦੇ ਨੇ ਬਈ, ਉਹ ਕਹਿੰਦਾ ਟਾਹਣੀ ਤੇ ਮੈਂ ਰੋਜ਼ ਬਹਿਣਾ, ਤੂੰ ਕਿਉਂ ਬਹਿਣਾ? ਪਰ ਜੇ ਕੁਹਾੜਾ ਲੈ ਕੇ ਵੱਢਣ ਆ ਗਿਆ ਮਾਲਕ, ਫਿਰ ਉਹਨੂੰ ਰੋਕੋ ਨਾ। ਉਹ ਸਾਰੀਆਂ ਟਾਹਣੀਆਂ ਇਕੱਠੀਆਂ ਵੱਢ ਦਿੰਦਾ, ਪੂਰਾ ਰੁੱਖ ਦਾ ਰੁੱਖ ਉਡਾ ਕੇ ਪਰੇ ਮਾਰਦਾ। ਇਹ ਤਾਂ ਇੱਕ ਪੰਛੀ ਹੈ, ਬੈਠੇ ਨੇ ਬਿਰਛ ਤੇ, ਮਾਲਕ ਦਾ ਕੋਈ ਹੋਰ ਹੈ ਭਾਈ। ਲੜਾਈ ਪੰਛੀਆਂ ਦੀ ਜ਼ਰੂਰ ਹੈ ਆਪਸ ਵਿੱਚ ਹੀ, ਲੜਾਈ ਪੰਛੀਆਂ ਦੀ ਹੈ। ਕਾਹਦੀ ਲੜਾਈ ਆ ਅਗਿਆਨਤਾ ਦੀ ਲੜਾਈ ਕਾਹਦੀ ਹੈ?
ਅਗਿਆਨਤਾ।
10 ਮਿੰਟ ਨੂੰ ਆਪਾਂ ਤਿਆਰ ਖੜੇ ਹਾਂ ਵੱਢਣ ਨੂੰ, ਪੰਛੀ ਲੜਦੇ ਨੇ ਉੱਤੇ। ਆਪਾਂ ਕੀ ਕਹਾਂਗੇ? ਇਹ ਸਾਰੇ ਮੂਰਖ ਨੇ ਕਹਾਂਗੇ ਨਾ। ਉਹਨਾਂ ਨੂੰ ਨਹੀਂ ਪਤਾ ਵੀ ਵੱਢਣਾ ਇਹਨਾਂ ਨੇ ਇਹੀ ਦਰਖਤ। ਉਹਨਾਂ ਜਦੇ ਪਤਾ ਲੱਗੂ ਜਾਂ ਵੱਢ ਕੇ ਸੁੱਟ ਦੇਣਾ।
ਬਸ ਅਗਿਆਨਤਾ ਦੀ ਗੱਲ, ਇਹ ਆਦਮੀ ਨੂੰ ਅਗਿਆਨਤਾ। ਹਾਂਜੀ,
ਸੇਵ ਕੀਤੀ ਸੰਤੋਖੀਈ ਜਿਨੀ ਸੱਚੋ ਸੱਚ ਧਿਆਇਆ।
ਸੇਵਾ ਜੇ ਕੀਤੀ ਹੈ, ਭਾਣਾ ਜੇ ਮੰਨਿਆ ਜਾਂ ਗੁਰਬਾਣੀ ਦੀ ਜੇ ਕਿਸੇ ਨੇ ਵਿਚਾਰ ਕੀਤੀ ਹੈ, ਉਹ ਸੰਤੋਖੀਆਂ ਨੇ ਕੀਤੀ ਹੈ। ਸੰਤੋਖੀ ਤੇ ਬਿਨਾਂ ਨਹੀਂ ਹੋ ਸਕਦਾ। ਸੰਤੋਖ ਇਹ ਕਰਾ ਸਕਦਾ, ਸੰਤੋਖ ਪਹਿਲਾਂ ਤੇ ਸੇਵਾ ਬਾਅਦ 'ਚ। ਜਿੰਨਾ ਚਿਰ ਮਾਇਆ ਤੋਂ ਸੰਤੋਖ ਨਹੀਂ ਹੈ, ਔਰ ਅਰਦਾਸਾਂ ਕਾਹਦੀਆਂ ਹੁੰਦੀਆਂ? ਬੇਸੰਤੋਖੀਆਂ ਦੀਆਂ ਨੇ। ਸੰਤੋਖ ਹਿੱਲਿਆ ਹੋਇਆ, ਸੰਤੋਖ ਸੂਤ। ਤੁਹਾਨੂੰ ਤਾਂ ਕਹਿੰਦੀ ਸੰਤੋਖ ਸੂਤ ਹੈ, ਤੁਹਾਡਾ ਧਾਗਾ ਟੁੱਟ ਗਿਆ ਫਿਰ ਤੱਕ ਨਾ ਇੰਦਰੀ ਤੱਕ ਨਾ ਨਾਰੀ, ਭਲਕੇ ਥੁੱਕ ਪਵੇ ਨਿਤ ਦਾੜੀ। ਕਿਉਂ ਹੁਣ ਰੌਲਾ ਪਾਉਂਦੇ ਹੋ ਸਿੱਖੀ ਹੈ ਨਹੀਂ? ਕਿ ਜਿਹੜੇ ਰੌਲਾ ਪਾਉਂਦੇ ਨੇ ਸਿੱਖੀ ਹੈ ਨਹੀਂ, ਉਹ ਆਪ ਸੰਤੋਖੀ ਹੈਗੇ ਨੇ? ਉਹ ਤਾਂ ਆਪ ਵੀ ਸੰਤੋਖੀ ਨਹੀਂ ਹਨ। ਸੰਤੋਖੀ ਤੇ ਬਾਅਦ ਅੱਗੇ ਸੇਵਾ ਪਈ ਹੈ, ਅੱਗੇ ਬਹੁਤ ਪਿਆ, ਉੱਥੇ ਧੁਰ ਜਾ ਕੇ ਫੇਰ ਗਾਹਾਂ ਜਾ ਕੇ ਸਿੱਖੀ ਦਾ ਪ੍ਰਚਾਰ ਹੈ। ਜੋ ਤਾਂ ਮਨ ਪ੍ਰਬੋਧਿਆ ਕਿੱਥੇ ਹੈ? ਸੰਤੋਖ ਤਾਂ ਪਹਿਲੀ ਹੀ ਪੜ੍ਹਾਈ ਹੈ, ਮੋਟੀ ਜੀ ਹੋਈ ਹੈ, ਸਾਰੀਆਂ ਮੱਤਾਂ ਹੀ ਕਰਾਉਂਦੀਆਂ ਨੇ। ਅਜੋ ਗਾਹਾਂ ਬਹੁਤ ਕੁਝ ਹੈ। ਜਾਂ ਸਾਰੀ ਗੱਲ ਦੀ ਸਮਝ ਆ ਜਾਵੇ ਫੇਰ ਗੁਰਮਤਿ ਦੀ ਗੱਲ ਕਰਨੀ ਚਾਹੀਦੀ ਹੈ। ਸੰਤੋਖੀ ਨੂੰ ਗੁਰਮਤਿ ਦੀ ਸਮਝ ਨਹੀਂ ਹੁੰਦੀ, ਅਜੇ ਤਾਂ ਉਹਨੇ ਸ਼ੁਰੂ ਕੀਤੀ ਹੈ ਸਮਝ ਲੈਣੀ। ਪੜ੍ਹਾਈ ਉਹ ਸੰਤੋਖੀ ਸ਼ੁਰੂ ਕਰਦਾ ਹੈ। ਮਨ ਜਿਹਦਾ ਲੱਗਦਾ ਨਾ ਪੜ੍ਹਾਈ 'ਚ ਬੱਚੇ ਦਾ, ਉਹਦਾ ਬਾਹਰ ਕਿਸੇ ਹੋਰ ਚੀਜ਼ 'ਚ ਮਨ ਨਹੀਂ ਹੁੰਦਾ। ਜਿੰਨਾ ਚਿਰ ਉਹਦਾ ਬਾਹਰ ਕਿਸੇ ਹੋਰ ਚੀਜ਼ 'ਚ ਮਨ ਹੈ, ਚਾਹੇ ਖੇਡ ਦੇ ਵਿੱਚ ਹੈ, ਚਾਹੇ ਕਿਸੇ ਹੋਰ ਚੀਜ਼ ਵਿੱਚ, ਪੜ੍ਹਾਈ 'ਚ ਮਨ ਨਹੀਂ ਲੱਗ ਸਕਦਾ। ਇਹ ਵੀ ਸਾਡਾ ਗੁਰਬਾਣੀ 'ਚ ਨਹੀਂ ਮਨ ਲੱਗ ਸਕਦਾ। ਮਨ ਤਾਂ ਮਾਇਆ ਹੱਥ ਵਿਕਿਆ ਹੈ, ਮਾਈ ਮਨ ਮਾਇਆ ਹੱਥ ਵਿਕਾਨਾ। ਤੇ ਸੰਤੋਖ ਕਿੱਥੇ ਉੱਥੇ? ਪੜ੍ਹਾਈ ਕੀ ਹੋਣੀ ਹੈ? ਮੰਨਣਾ ਕੀ ਹੈ? ਸਿੱਖੀ ਕਿੱਥੇ ਹੈ? ਸਿੱਖੀ ਤਾਂ ਗੱਲ ਹੀ ਨਹੀਂ ਸ਼ੁਰੂ ਕੀਤੀ। ਸੇਵ ਕੀਤੀ ਸੰਤੋਖੀ ਜਿਨ ਸੱਚੋ ਸੱਚ,
ਧਿਆਇਆ, ਓਨੀ ਮੰਦੇ ਪੈਰ ਨ ਰੱਖਿਓ।
ਸੱਚ ਵਿੱਚ ਮਾਇਆ ਤੋਂ ਧਿਆਨ ਹਟ ਕੇ ਸੱਚ 'ਚ ਧਿਆਨ ਲੱਗਦਾ। ਮਾਇਆ ਝੂਠ ਹੈ, ਉਹ ਝੂਠ ਤੋਂ ਤਾਂ ਸੰਤੋਖ ਕਰ ਲੋ, ਜੇ ਝੂਠ ਹੈ ਮਾਇਆ, ਝੂਠ ਤੋਂ ਸੰਤੋਖ ਨਹੀਂ ਕਰਿਆ। ਜੋ ਭੁੱਖ ਤਾਂ ਝੂਠ ਦੀ ਹੈ, ਗੱਲ ਸਿੱਖੀ ਦੀ ਕਰਦੇ ਨੇ। ਐ ਜੀ ਸਿੱਖੀ ਨਹੀਂ ਚਾਹੀਦੀ ਚਾਹੀਦੀ ਤੁਸੀਂ ਪ੍ਰਚਾਰ ਕਰਦੇ ਹੋ, ਇਹ ਸਿੱਖੀ ਨਹੀਂ ਹੁੰਦੀ। ਇਹ ਸਿੱਖੀ ਦਾ ਨਾਸ ਕਰਨ ਵਾਲੇ ਆ ਪ੍ਰਚਾਰ ਤੁਹਾਡਾ।
ਜਿਹੜੀਆਂ ਅਰਦਾਸਾਂ ਨੇ ਨਾ, ਮਨੋਕਾਮਨਾ ਹੁੰਦੀਆਂ, ਇਹੀ ਤਾਂ ਸਿੱਖੀ ਦਾ ਨਾਸ ਕਰਨ ਵਾਲੀਆਂ ਨੇ। ਸੰਤੋਖ ਦਾ ਇਹੀ ਨਹੀਂ ਪੈਦਾ ਹੋਣ ਦਿੰਦੀਆਂ। ਸੰਤੋਖੀ ਦੇ ਬਿਨਾਂ ਸੇਵਾ ਨਹੀਂ ਹੋਣੀ, ਸ਼ਬਦ ਵਿਚਾਰ ਨਹੀਂ ਹੋਣਾ, ਬਾਣੀ ਮੰਨੀ ਨਹੀਂ ਜਾਣੀ, ਫਿਰ ਕਿਵੇਂ ਪੈਦਾ ਹੋ ਜੂ ਸਿੱਖੀ ਐਸ ਹਾਲਤ ਵਿੱਚ? ਦਸਤਾਰ ਮੁਕਾਬਲੇ ਕਰਾਇਆ ਤੇ ਆ ਇੱਕ ਨਵੀਂ ਭਗਤੀ ਲਿਖਣ ਭਗਤੀ ਸ਼ੁਰੂ ਕਰ ਲਈ। ਕਿੱਥੇ ਲਿਖਿਆ ਲਿਖਣ ਭਗਤੀ? ਕਿੱਡੇ ਮਨਮੁਖ ਨੇ, ਕਿੱਡੇ ਫਰੇਬੀ ਨੇ। ਉਹ ਲਿਖਣ ਭਗਤੀ ਤਾਂ ਪੰਡਤਾਂ ਦੀ ਹੈ ਬਣਾਈ ਹੋਈ। ਤੇ ਜਿੰਨੇ ਵੀ ਲਿਖਤਾਂ ਨੇ ਲਿਖਦੇ ਨੇ ਲੋਕ, ਸਾਰੇ ਭਗਤ ਨੇ। ਭਗਤ ਕੌਣ ਹੁੰਦਾ ਹੈ? ਗੁਰਬਾਣੀ 'ਚ ਲਿਖਿਆ ਹੋਇਆ, ਲਿਖਣ ਨੂੰ ਭਗਤੀ ਬਣਾ ਲਿਆ। ਉਹ ਤਾਂ ਹੀ ਲੱਖ ਵਾਰ ਲਿਖ ਕੇ ਉਹਨੂੰ ਭੇਜਿਆ ਨਾ ਵਾਹਿਗੁਰੂ ਵਾਹਿਗੁਰੂ ਦਿੱਲੀ ਤੇ, ਇਹਨੂੰ ਭਗਤੀ ਬਣਾ ਲਿਆ। ਕਿੱਡਾ ਫਰੇਬ ਹੈ ਇਹ, ਫਰੇਬ ਹੈ ਗੁਰਮਤਿ ਨਾਲ, ਗੁਰੂ ਨਾਲ ਫਰੇਬ ਹੈ ਇਹ। ਬਹੁਤ ਫਰੇਬੀ ਆਦਮੀ ਉਹਦਾ। ਗੁਰੂ ਤੋਂ ਤੁਸੀਂ ਗਾਂਹ ਲੰਘੇ ਤਾਂ ਵੀ ਮਰ ਗਏ, ਪਿੱਛੇ ਰਹਿ ਗਏ ਤਾਂ ਵੀ ਮਰ ਗਏ। ਜੇ ਗੁਰਬਾਣੀ ਤੋਂ ਗਾਂਹ ਲੰਘੇ ਤਾਂ ਵੀ ਮਰ ਗਏ, ਪਿੱਛੇ ਰਹਿ ਗਏ ਤਾਂ ਵੀ ਮਰ ਗਏ। ਨਾਲ ਉਂਗਲੀ ਫੜ ਕੇ ਚੱਲੇਂਗੇ ਨਾ, ਸੰਗ ਰਹਿ ਕੇ ਚੱਲੇਂਗੇ, ਪੱਲਾ ਫੜ ਕੇ ਰੱਖਾਂਗੇ ਤਾਂ ਹੀ ਬਚਤ ਹੈ। ਉਹਦਾ ਜਿੱਥੇ ਪੈਰ ਰੱਖਿਆ ਨਾ ਉਹਨੇ, ਉਹ ਪੈਰ 'ਤੇ ਧਿਆਨ ਰੱਖਣਾ, ਪੈਰ ਉੱਥੇ ਬਿਲਕੁਲ ਉਸੇ ਪੈਰ ਤੇ ਪੈਰ ਆਵੇ ਆਪਣਾ। ਜੇ ਪਿੱਛੇ ਰਹਿ ਗਏ 10 ਕਦਮ, ਕੀ ਪਤਾ ਕਿੱਥੇ ਪੈਰ ਰੱਖਿਆ ਸੀ। ਇਹ ਤਾਂ ਉਸੇ ਹੀ ਬਿਲਕੁਲ ਪੈਰ ਤੇ ਪੈਰ ਆਵੇ ਤਾਂ ਬਚਤ ਹੈ। ਇੱਧਰ ਉੱਧਰ ਹੋਇਆ ਹੋਇਆ ਪੈਰ ਦਲਦਲ ਹੈ। ਓਨਾ ਹੀ ਥਾਂ ਠੀਕ ਹੈ ਜਿੱਥੇ ਪੈਰ ਰੱਖਿਆ ਹੋਇਆ, ਬਾਕੀ ਸਭ ਦਲਦਲ ਹੈ, ਬਾਕੀ ਸਭ ਮਾਇਆ ਹੈ। ਖੰਡਿਓ ਤਿੱਖੀ ਬਾਣੋਂ ਨਿੱਕੀ ਮਾਰਗ ਤਾਂ ਇੰਨਾ ਬਰੀਕ ਹੈ।
ਓਨ੍ਹੀ ਮੰਦੇ ਪੈਰ ਨਾ ਰੱਖਿਓ,
ਉਹਨੇ ਮੰਦੇ ਪੈਰ ਨਾ ਰੱਖੇ ਉਹਨਾਂ, ਬਾਕੀ ਸਭ ਜਗ੍ਹਾ ਮੰਦੇ ਪੈਰ ਹੈ।
ਰੱਖਿਓ
ਜਿੱਥੇ ਗੁਰ ਕੇ ਚਰਨੇ ਜਿੱਥੇ ਰੱਖਿਆ ਉਹ ਤੇ ਬਿਨਾਂ ਸਭ ਮੰਦੇ ਪੈਰ ਹੈ।
ਕਰ ਸੁਕਿਰਤ ਧਰਮ ਕਮਾਇਆ।
ਇਹ ਸੁਕ੍ਰਿਤ ਕਰ ਸੁਕ੍ਰਿਤ ਧਰਮ ਕਮਾਇਆ।
ਸੁਕਿਰਤ ਕਰ ਸੁਕਿਰਤ ਧਰਮ ਕਮਾਇਆ।
ਸੁਕ੍ਰਿਤ, ਸੁਕ੍ਰਿਤੀ, ਸੁਕ੍ਰਿਤੀ ਹੁੰਦੀ ਹੈ ਹੁਕਮ ਦੇ ਵਿੱਚ ਭਾਣੇ 'ਚ ਚੱਲਣਾ, ਚੰਗੀ ਸਰਬ ਸ੍ਰੇਸ਼ਟ ਕ੍ਰਿਤੀ।
ਸੁਕ੍ਰਿਤ।
ਕ੍ਰਿਤੀ ਅਸਲ ਮਨ ਦੀ ਜਿਹੜੀ ਹੈ ਨਾ ਸੋਚ, ਉਹਨੂੰ ਕ੍ਰਿਤੀ ਕਹਿੰਦੇ ਨੇ। ਸਾਡੀ ਸੋਚ ਗੁਰਮਤਿ ਅਨੁਸਾਰ ਹੋ ਜੇ ਤੇ ਸੁਕ੍ਰਿਤੀ। ਜੇ ਸਾਡੀ ਸੋਚ ਹੈ ਗੁਰਮਤਿ ਅਨੁਸਾਰ ਹੋ ਗਈ ਨਾ, ਇਹ ਸੁਕ੍ਰਿਤੀ। ਕਰੂ ਤਾਂ ਉਹੀ ਜੋ ਸੋਚੂ।
ਗੁਰਮਤਿ ਅਨੁਸਾਰ ਹੈ, ਬਾਣਾ ਮਿੱਠਾ ਲੱਗਦਾ। ਸੋਚ ਹੈ ਗੁਰਮਤਿ ਅਨੁਸਾਰ ਹੋ, ਭਾਣੇ ਅਨੁਸਾਰ ਹੋ, ਇਹ ਸੁਕ੍ਰਿਤੀ ਹੈ। ਜੇ ਸੁਕ੍ਰਿਤੀ ਨਹੀਂ ਤਾਂ ਧਰਮ ਨਹੀਂ ਕਮਾ ਹੋਣਾ। ਕਰ ਸੁਕ੍ਰਿਤੀ ਧਰਮ,
ਸੁਕ੍ਰਿਤ ਤਤ ਨੂੰ ਔਂਕੜ ਜੀ, ਸੁਕ੍ਰਿਤ
ਸੁਕ੍ਰਿਤ ਧਰਮ ਕਮਾਇਆ।
ਹਾਂ ਧਰਮ। ਉਹਨੀ ਮੰਦੇ ਪੈਰ ਨਾ ਰੱਖਿਓ,
ਚੰਗੀ ਕਿਰਤ, ਚੰਗੀ ਸੋਚ ਕਰਕੇ, ਗੁਰਮਤਿ ਅਨੁਸਾਰ ਸੋਚ ਕਰ ਰੱਖ ਕੇ, ਗੁਰਮਤਿ ਵਾਲੀ ਸੋਚ ਧਾਰਨ ਕਰਕੇ ਹੀ ਧਰਮ ਕਮਾਇਆ ਜਾ ਸਕਦਾ ਹੈ। ਉਹਨਾਂ ਨੇ ਕਮਾਇਆ ਜਿਨ੍ਹਾਂ ਨੇ ਮਾਇਆ ਦੀ ਸੋਚ ਤਿਆਗਤੀ, ਮਾਇਆ ਦੀ ਭੁੱਖ ਤਿਆਗਤੀ, ਮਾਇਆ ਬਾਰੇ ਸੋਚਣਾ ਹੀ ਬੰਦ ਕਰਤਾ, ਗੁਰਬਾਣੀ ਨੂੰ ਸਮਝਣਾ ਵਿਚਾਰਨਾ ਸ਼ੁਰੂ ਕਰਤਾ, ਗੁਰ ਭਾਣੇ ਅਨੁਸਾਰ ਚੱਲਣਾ ਸ਼ੁਰੂ ਕਰਤਾ। ਜੇ ਸੁਣ ਕੇ ਛੱਡ ਦਿੱਤਾ ਨਾ, ਉਹ ਬੁੱਢੇ ਕਾਲੀ ਧਾਰ ਹੈ। ਚੱਪੜ ਚੱਲਣ ਰਤਨ ਸੇ ਸੁਣੀਅਰ ਬਹਿ ਗਏ। ਜਿਨ੍ਹਾਂ ਨੇ ਸੁਣ ਕੇ ਛੱਡਤੀ ਨਾ, ਉਹ ਤਾਂ ਬਹਿ ਗਏ ਬੁੱਢੇ ਕਾਲੀ ਧਾਰ, ਉਹ ਕਲਪਨਾ ਦੀ ਨਦੀ 'ਚ ਬਹਿ ਗਏ, ਉਹ ਮਾਇਆ ਦੀ ਧਾਰ 'ਚ ਬਹਿ ਗਏ, ਬੈਤਰਣੀ ਨਦੀ 'ਚ ਹੜ ਕੇ ਰੁੜ ਗਏ। ਗੱਲਾਂ ਕਰਦੇ ਨੇ ਲਿਖਣ ਭਗਤੀ ਦੀਆਂ, ਕਲਪਨਾ ਦੀ ਨਦੀ 'ਚ ਗੋਤੇ ਖਾਂਦੇ ਜਾਂਦੇ ਨੇ ਸਾਰੇ। ਜੇ ਨਹੀਂ ਖਾਂਦੇ ਕਹਿ ਦੇਣ ਨਹੀਂ ਖਾਂਦੇ, ਕਹਿਣ ਆ ਕੇ ਵੀ ਨਹੀਂ ਖਾਂਦੇ। ਗੱਲਾਂ ਕੀ ਕਰਦੇ ਨੇ, ਅੰਦਰ ਤਾਂ ਝਾਕ ਕੇ ਦੇਖੋ ਤੁਹਾਡੇ ਕੀ ਹੈ ਅੰਦਰ। ਮਾਇਆ ਦੀ ਭੁੱਖ, ਸੰਸਥਾਵਾਂ, ਬਹੁਤ ਬੜਾ ਪ੍ਰਪੰਚ ਬਣਾਊਗਾ ਇਹ ਵੀ। ਪ੍ਰਪੰਚ ਬਣਾਉਣ ਦਾ ਪ੍ਰੋਗਰਾਮ ਬਣਾ ਲਿਆ ਉਹਨੇ, ਜਿਵੇਂ ਇਹਨੇ ਬਣਾਇਆ ਸੀ ਨਾ ਜੋਸ਼ੀ ਨੇ ਪ੍ਰਪੰਚ, ਉਹ ਤੋਂ ਵੱਡਾ ਰਚੂਗਾ ਉਹ ਪ੍ਰਪੰਚ। ਹਾਲ ਤਾਂ ਆਪਣੇ ਉਹ ਤਿਆਰ ਕਰ ਰਿਹਾ ਨਾ। ਇਹ ਪ੍ਰਪੰਚੀ ਨੇ ਸਭ ਲੋਕ, ਪ੍ਰਪੰਚ ਰਚੂਗਾ ਇਹ। ਪਰ ਹੁਣ ਨਹੀਂ ਰਚੇ ਜਾਣੇ ਪ੍ਰਪੰਚ, ਅਵੇਅਰਨੈਸ ਆ ਜਾਣੀ ਹੈ ਨਾ। ਗੁਰਬਾਣੀ ਬਾਹਰ ਸਭ ਬਿੱਲੀ ਥੈਲੇ ਦੇ ਬਾਹਰ ਆ ਗਈ, ਹੁਣ ਕੀ ਕਰਨਗੇ? ਆਮ ਪਬਲਿਕ ਨੂੰ ਪਤਾ ਲੱਗ ਜਾਣਾ, ਸਮਝ ਆ ਜਾਣੀ ਗੱਲ ਹੈ ਕੀ। ਜਿੰਨਾ ਚਿਰ ਨਹੀਂ ਸੀ ਪਤਾ ਓਨਾ ਚਿਰ ਚੁੱਪ ਕੀਤੇ ਹੋਏ ਸੀ ਲੋਕ। ਸਭ ਜਾਣਦੇ ਸਾਰੇ ਹੀ ਨੇ, ਐ ਨਹੀਂ ਵੀ ਜਾਣਦੇ ਨਹੀਂ ਇਹਨਾਂ ਨੂੰ, ਪਰ ਕੀ ਕਰਨਾ ਉਹਨਾਂ ਕੋਲ ਕੋਈ ਇਹਨਾਂ ਨੂੰ ਰੋਕਣ ਨੂੰ ਉਹ ਨਹੀਂ ਹੈ। ਰੋਕਣ ਵਾਸਤੇ ਕੋਈ ਉਹਨਾਂ ਕੋਲ ਵਰਸ਼ਨ ਨਹੀਂ ਹੈ, ਰੋਕਣ ਵਾਲੀ ਭਾਸ਼ਾ ਉਹਨਾਂ ਨੂੰ ਨਹੀਂ ਪਤਾ। ਗੁਰਬਾਣੀ ਕੀ ਕਹਿੰਦੀ ਇਹ ਨਹੀਂ ਪਤਾ, ਕਿਵੇਂ ਗੁਰਬਾਣੀ ਤੋਂ ਖਿਲਾਫ ਨੇ ਨਹੀਂ ਸਮਝ ਆਇਆ ਉਹਨਾਂ ਨੂੰ। ਹਾਂ,
ਉਹਨੀ ਦੁਨੀਆ ਤੋੜੇ ਬੰਧਨਾ, ਅੰਨ ਪਾਣੀ ਥੋੜਾ ਖਾਇਆ।
ਉਹਨਾਂ ਦੁਨੀਆ ਤੋੜੇ ਬੰਧਨਾ, ਦੁਨੀਆ ਦੇ ਵਿੱਚ ਬੰਧਨ ਨੇ ਨਾ ਹਉਮੈ ਦੇ, ਹਉਮੈ ਹੀ ਬੰਧਨਾ, ਫਿਰ ਫਿਰ ਜੁੰਨੀ ਪਾਏ, ਇਹ ਬੰਧਨ ਤੋੜ ਦਿੱਤੇ ਹਉਮੈ ਦੇ, ਉਹਨਾਂ ਦਾ ਆਉਣਾ ਜਾਣਾ ਖਤਮ ਹੋ ਗਿਆ। ਅੰਨ ਪਾਣੀ ਥੋੜੇ ਖਾਇਆ ਉਹਨਾਂ ਨੇ, ਅੰਨ ਪਾਣੀ ਨਹੀਂ ਖਾਧਾ, ਅੰਨ ਜਲ ਛਕਣ ਨਹੀਂ ਆਏ ਉਹ ਇੱਥੇ। ਅੰਨ ਜਲ ਛਕਣਾ ਪੰਡਤ ਦਾ ਉਪਦੇਸ਼ ਹੈ। ਇਹਦਾ ਇਹ ਅੰਨ ਜਲ ਦੀ ਛਕਣ ਆਇਆ ਹੋਇਆ ਆਦਮੀ, ਮੈਂ ਛਕਣਾ ਚਲਿਆ ਜਾਣਾ, ਆ ਕੇ ਫੇਰ ਛਕ ਲੂ ਦੂਈ ਵਾਰ, ਵੀ ਛੁਟਕਾਰਾ ਨਾ ਹੋ ਜਾਵੇ। ਛੁਟਕਾਰੇ ਦੀ ਗੱਲ ਨਹੀਂ ਕਰਦਾ ਉਹ, ਅੰਨ ਪਾਣੀ ਛਕਣ ਦੀ ਗੱਲ ਕਰਦਾ। ਉਹਨਾਂ ਅੰਨ ਪਾਣੀ ਨਹੀਂ ਖਾਧਾ ਹੈ, ਅੰਨ ਪਾਣੀ ਖਾਧਾ ਉਹਨਾਂ ਦੇ ਸਰੀਰ ਨੇ। ਉਹਨਾਂ ਨੇ ਕਿਹਾ ਕੀ ਖਾਣਾ ਅੰਨ ਪਾਣੀ? ਉਹਨਾਂ ਨੇ ਕੀ ਖਾਧਾ? ਉਹਨਾਂ ਨੇ ਸੱਚ ਖਾਧਾ, ਸੱਚ ਪਹਿਨੇ ਉਹਨਾਂ ਨੇ। ਉਹਨਾਂ ਨੇ ਕੀ ਖਾਧਾ? ਸੱਚ ਖਾਧਾ ਤੇ ਸੱਚ ਪਹਿਨੇ। ਸਰੀਰ ਨੇ, ਸਰੀਰ ਮਾਇਆ ਦਾ ਸੀ, ਜਿਹੜੀ ਚੀਜ਼ ਦਾ ਸਰੀਰ ਬਣਿਆ ਸੀ ਉਹਨੇ ਉਹ ਖਾਧਾ ਤੇ ਉਹ ਪਹਿਨਿਆ, ਜਿਹੜੀ ਚੀਜ਼ ਦਾ ਆਤਮਾ ਬਣੀ ਉਹਨੇ ਉਹ ਖਾਧਾ ਉਹ ਪਹਿਨੇ। ਆਤਮਾ ਸਤ ਸਰੂਪ ਹੈ, ਉਹਨੇ ਆਪਣੀ ਖੁਰਾਕ ਖਾਧੀ ਹੈ, ਸਰੀਰ ਨੇ ਆਪਣੀ ਖੁਰਾਕ ਖਾਧੀ ਹੈ। ਉਹਨਾਂ ਅੰਨ ਪਾਣੀ ਕੋਈ ਨਹੀਂ ਖਾਧਾ। ਪੰਡਤ ਨੇ ਖਾਧਾ ਹੋਊਗਾ, ਗੁਰੂ ਇਕਬਾਲ ਸਿੰਘ ਉਹਨਾਂ ਨੇ ਖਾਧਾ ਹੋਊਗਾ, ਇਹ ਖਾਂਦੇ ਹੋਣਗੇ, ਗੁਰਮੁਖ ਨਹੀਂ ਖਾਂਦੇ ਹੁਣ, ਗੁਰਮੁਖ ਸੱਚ ਖਾਂਦੇ ਨੇ, ਸੱਚ ਪਹਿਨਦੇ ਨੇ, ਇਹ ਖਾਂਦੇ ਹੋਣਗੇ। ਇਹ ਰਾਗੀ ਰੋਗੀ ਨੇ ਜਿੰਨੇ ਸਭ ਖਾਂਦੇ ਹੋਣਗੇ।
ਤੂੰ ਬਖਸ਼ੀਸੀ ਅਗਲਾ ਨਿਤ ਦੇਵੇ ਚੜੇ ਸਵਾਇਆ।
ਤੂੰ ਬਖਸ਼ੀਸੀ ਅਗਲਾ, ਤੂੰ ਤਾਂ ਅੱਗੇ ਤੋਂ ਅੱਗੇ ਰੋਜ਼ ਗਿਆਨ ਦਿੰਦਾ, ਉੱਚੇ ਤੇ ਉੱਚਾ ਭਗਵੰਤ ਹੈ। ਤੂੰ ਤਾਂ ਰੋਜ਼ ਨਿਤ ਨਵਾਂ, ਸਾਹਿਬ ਮੇਰਾ ਨੀਤ ਨਵਾਂ। ਇਹ ਨਹੀਂ ਜਿਹੜਾ ਅੱਜ ਗਿਆਨ ਹੈ ਇੰਨਾ ਹੀ ਰਹੂਗਾ, ਕੱਲ ਨੂੰ ਹੋਰ, ਪਰਸੋਂ ਨੂੰ ਹੋਰ ਨਵਾਂ। ਤੂੰ ਬਖਸ਼ੀਸੀ ਅਗਲਾ ਨਿਤ ਦੇਵੇ ਚੜੇ ਨਿਤ ਦਿੰਦਾ ਨਵਾਂ ਗਿਆਨ, ਇਸ ਕਰਕੇ ਸਵਾਇਆ ਹੋ ਜਾਂਦਾ ਰੋਜ਼।
ਸਵਾਇਆ, ਵਡਿਆਈ ਵੱਡਾ ਪਾਇਆ।
ਸਵਾਇਆ ਹੀ ਗਿਆਨ ਹੁੰਦਾ, ਰੋਜ਼ ਵੱਧਦਾ ਹੀ ਹੈ, ਚਾਨਣ ਘਟਦਾ ਨਹੀਂ ਹੈ। ਨਿਤ ਦੇਵੇ ਚੜੇ ਆਇਆ ਚੜ੍ਹਦੀ ਕਲਾ, ਇਸੇ ਨੂੰ ਚੜ੍ਹਦੀ ਕਲਾ ਕਹਿੰਦੇ ਨੇ।
ਸਵਾਇਆ, ਵਡਿਆਈ ਵੱਡਾ ਪਾਇਆ।
ਰੋਸ਼ਨੀ ਵਧੀ ਜਾਣੀ, ਬੁੱਧੀ ਦੀ ਸ਼ਕਤੀ ਵਧੀ ਜਾਣੀ, ਚੜ੍ਹਦੀ ਕਲਾ ਹੈ। ਵਡਿਆਈ ਵੱਡਾ
ਪਾਇਆ, ਵਡਿਆਈ ਵੱਡਾ ਪਾਇਆ।
ਵਡਿਆਈ ਵੱਡਾ ਪਾਇਆ, ਉਹਦੀ ਵਡਿਆਈ ਕਰਕੇ ਹੀ ਵੱਡੇ ਤੱਕ ਦੀ ਵੱਡੇ ਦੇ ਚਰਨਾਂ ਦੀ ਛੋਹ ਪ੍ਰਾਪਤ ਹੋਈ, ਵੱਡੇ ਦੀ ਸੰਗਤ ਪ੍ਰਾਪਤ ਹੋਈ। ਵਡਿਆਈ ਕਰਕੇ ਵੱਡੇ ਦੀ ਹੀ ਵੱਡੇ ਦੀ ਸੰਗਤ ਪ੍ਰਾਪਤ ਹੋਈ ਹੈ।